ਜਿਹੜੇ ਲੋਕ ਕਹਿੰਦੇ ਨੇ ਵੀ ਮੌਸਮ ਠੰਡਾ ਹੋ ਗਿਆ, ਮਨਾਲੀ ਬਣ ਗਿਆ, ਮੌਸਮਾਂ ਦਾ ਨਜ਼ਾਰਾ ਲੈਂਦੇ ਨੇ, ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਹਾਲਾਤ ਦੇਖ ਲਓ ਕੀ ਨੇ।
ਕੁਝ ਨਹੀਂ ਭਾਜੀ ਬਚਿਆ, ਸਭ ਕੁਝ ਢੇਰੀ ਹੋ ਗਿਆ ਮੇਰਾ, ਮੈਂ ਤਾਂ ਮਰ ਕੇ ਬਚੀ ਹਾਂ। ਗਰੀਬ ਆਦਮੀ ਹੈ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਨਹੀਂ, ਸਾਡੇ ਕੋਈ ਹਿੰਮਤ ਨਹੀਂ ਹੋਈ ਕੋਠੇ ਢਾਉਣ ਦੀ, ਸਾਡੇ ਰੱਬ ਨੇ ਕੋਠੇ ਢਾਹਤੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਘਰ ਦੀ ਪਰਿਵਾਰਕ ਮੈਂਬਰ ਸਰਬਜੀਤ ਕੌਰ ਜਿਹੜੀ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ। ਕੀ ਲੱਗਦਾ ਤੁਸੀਂ ਘਰ ਬਣਾ ਪਾਓਗੇ ਕਦੇ ਆਪਣਾ?
ਨਹੀਂ, ਨਹੀਂ ਭਾਜੀ, ਇਹ ਮੈਨੂੰ ਉਮੀਦ ਨਹੀਂ, ਨਹੀਂ।
ਕਦੀ ਸੋਚਿਆ ਸੀ ਇਸ ਤਰ੍ਹਾਂ ਤੁਹਾਨੂੰ ਸਾਹਮਣੇ ਆਉਣਾ ਪਊਗਾ ਟੀਵੀ ਦੇ, ਅੱਜ ਤੁਹਾਡੇ ਹਾਲਾਤ ਇਸ ਤਰ੍ਹਾਂ ਹੋ ਗਏ ਨੇ?
ਨਾ, ਨਾ। ਇਹ ਤੇ ਮਹਾਰਾਜ ਨੇ ਬਾਰਿਸ਼ਾਂ ਬੜੀਆਂ ਪਈਆਂ ਤੇ ਉਹਦੇ ਕਰਕੇ ਸਾਡਾ ਮਕਾਨ ਢੱਠ ਗਿਆ। ਅਸੀਂ ਤਾਂ ਜਾਨੋਂ ਮਸਾਂ ਬਚੇ ਹਾਂ।
ਕਦੀ ਸੋਚਿਆ ਨਹੀਂ ਸੀ ਕਿਸੇ ਕੋਲ ਮੰਗਾਂਗੇ, ਮਦਦ ਮੰਗਾਂਗੇ, ਅੱਜ ਲੋਕਾਂ ਅਗਾੜੀ ਹੱਥ ਅੱਡਣੇ ਪੈਂਦੇ ਨੇ ਵੀ ਭਾਈ ਮਦਦ ਕਰੋ ਪਰਿਵਾਰ ਦੀ। ਕੀ ਲੱਗਦਾ ਕਦੀ ਦੁੱਖ ਵੀ ਲੱਗਦਾ ਚੀਜ਼ਾਂ ਦਾ?
ਸਾਡੇ ਪਿੰਡ ਚੋਂ ਸਿਰਫ ਇੱਕ ਬੰਦਾ ਸਾਡੇ ਪਿੰਡ ਘਰ ਆਇਆ, ਬਸ ਸਾਡੇ ਘਰ ਕੋਈ ਨਹੀਂ ਆਇਆ। ਉਹਨਾਂ ਨੂੰ ਇਹੋ ਹੀ ਆ ਵੀ ਗਰੀਬ, ਇਹਨਾਂ ਨੇ ਕੁਛ ਮੰਗਣਾ ਸਾਡੇ ਕੋਲ।
ਜ਼ਿੰਦਗੀ 'ਚ ਕਹਿੰਦੇ ਨੇ ਵੀ ਪੰਛੀਆਂ ਦੇ ਵੀ ਆਲ੍ਹਣੇ ਹੁੰਦੇ ਨੇ, ਉਹ ਵੀ ਆਪਣੇ ਸ਼ਾਮ ਨੂੰ ਘਰਾਂ 'ਚ ਚਲ ਜਾਂਦੇ ਨੇ, ਪਰ ਤੁਹਾਡਾ ਜਿਹੜਾ ਤੁਹਾਡਾ ਘਰ ਸੀ, ਤੁਹਾਡਾ ਇੱਕ ਆਸ਼ਿਆਨਾ ਸੀ, ਇੱਕ ਆਲ੍ਹਣਾ ਸੀ, ਉਹ ਵੀ ਢਹਿ ਢੇਰੀ ਹੋ ਗਿਆ ਹੁਣ ਤੇ।
ਬਰਬਾਦ ਹੋ ਗਏ ਜੀ, ਅਸੀਂ ਬਹੁਤ ਬਰਬਾਦ ਹੋ ਗਏ। ਸਾਡੇ ਕੋਲ ਬਣਨਾ ਹੀ ਨਹੀਂ ਹੁਣ।
40 ਸਾਲ ਹੋ ਗਏ ਬਾਬਾ ਬੁੱਢਾ ਸਾਹਿਬ ਨੂੰ ਮੰਨਦੇ ਆ। ਮੈਂ ਕਿਤੇ ਨਹੀਂ ਜਾਣਾ ਤੇ ਨਹੀਂ ਜਾਣਾ। ਮਾਲਕਾ, ਜੇ ਤੂੰ ਢਾਏ ਤੇ ਤੂੰ ਪਾਉਣੇ ਆ। ਬਸ ਮੇਰੀ ਤੇ ਇਹੋ ਹੀ ਦੁਆ ਵਾ, ਵੇਖੋ।
ਤੁਸੀਂ ਦੇਖ ਸਕਦੇ ਹੋ ਭੈਣ ਝੋਲੀ ਅੱਡ ਰਹੀ ਆ ਤੇ ਬਾਬਾ ਬੁੱਢਾ ਅਗਾੜੀ ਅਰਦਾਸ ਕਰ ਰਹੀ ਹੈ, ਸੱਚੇ ਪਾਤਸ਼ਾਹ ਤੇਰੇ ਦਰ ਤੇ ਆਏ ਆ ਤੇ ਤੇਰਾ ਹੀ ਦਰ ਤੇ, ਹੋਰ ਕਿਸੇ ਦਰ ਤੇ ਨਹੀਂ ਜਾਣਾ। ਪਤਾ ਲੱਗਾ ਤੁਹਾਡਾ ਵੀ ਆਪਰੇਸ਼ਨ ਹੋਇਆ, ਤੁਸੀਂ ਵੀ ਠੀਕ ਨਹੀਂ ਹੋ, ਕੀ ਹੋਇਆ ਸੀ ਤੁਹਾਨੂੰ?
ਮੇਰੇ ਹਰਨੀਆ ਸਰ। ਮੈਂ ਕੰਮ ਕਰਦਾ ਡੇਅਰੀ ਤੇ, ਹਟਣਾ ਪਿਆ ਮੈਨੂੰ।
ਕੁਛ ਨਹੀਂ ਮੰਗਦੀ ਮੈਂ ਕਿਸੇ ਕੋਲ, ਬਸ ਇੰਨਾ ਵੀ ਮੇਰੇ ਕੋਠੇ ਪਾ ਦਿਓ, ਮੇਰੇ ਭੈਣ ਭਰਾ ਮੇਰੀ ਮਦਦ ਕਰ ਦਿਓ ਬਸ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਜਿੱਥੇ ਹੜ੍ਹਾਂ ਦੀ ਮਾਰ ਹੇਠ ਲੋਕੀ ਆਏ ਨੇ, ਉੱਥੇ ਮੀਂਹ ਨੇ ਵੀ ਜਿਹੜੇ ਕਿ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ। ਅੱਜ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖਹਿਰਾ ਕਲਾਂ ਦੀਆਂ, ਉਸ ਪਰਿਵਾਰ ਦੀਆਂ, ਜਿਹੜੇ ਕਿ ਰਾਤ ਸੁੱਤੇ ਪਏ ਸੀ, ਉਹਨਾਂ ਦਾ ਜਿਹੜਾ ਕੋਠਾ ਜਿਹੜਾ ਇੱਕਦਮ ਡਿੱਗ ਗਿਆ। ਪਰਿਵਾਰ ਦੀ ਬੜੀ ਮੁਸ਼ਕਲ ਜਿਹੜੀ ਜਾਨ ਬਚੀ ਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ ਤੁਹਾਨੂੰ ਉਸ ਪਰਿਵਾਰ ਦੀਆਂ ਸਾਂਝੀ ਕਰ ਰਹੇ ਹਾਂ। ਇਹ ਜਿਹੜਾ ਘਰ ਆ, ਤੁਸੀਂ ਦੇਖ ਸਕਦੇ ਹੋ, ਪ੍ਰਕਾਸ਼ ਸਿੰਘ ਦਾ ਘਰ ਆ ਅਤੇ ਬੜੇ ਲੰਬੇ ਸਮੇਂ ਤੋਂ ਪ੍ਰਕਾਸ਼ ਸਿੰਘ ਇੱਥੇ ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ, ਪਰ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਘਰ 'ਚ ਗਰੀਬੀ ਬੜੀ ਆ। ਉੱਥੇ ਜਿੱਥੇ ਲੋਕ ਹੜ੍ਹਾਂ ਦੀ ਮਾਰ ਹੇਠ ਲੋਕ ਆਏ ਨੇ, ਉੱਥੇ ਬਰਸਾਤ ਜਿਹੜੀ ਕਿ ਮੀਂਹ ਦੇ ਨਾਲ ਵੀ ਕਈਆਂ ਦੇ ਜਿਹੜੇ ਘਰ ਨੇ, ਤੁਸੀਂ ਦੇਖ ਸਕਦੇ ਹੋ, ਘਰ ਜਿਹੜੇ ਢਹਿ ਢੇਰੀ ਹੋ ਗਏ ਨੇ। ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਕਿ ਪਰਿਵਾਰ ਨੂੰ ਘਰ ਜਿਹੜਾ ਵਾ ਬਿਲਕੁਲ ਉਹਨਾਂ ਦਾ ਤਹਿਸ ਨਹਿਸ ਹੋ ਗਿਆ ਅਤੇ ਘਰ ਦਾ ਸਮਾਨ ਵੀ ਜਿਹੜਾ ਬਰਬਾਦ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਹਜੇ ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ, ਪਰ ਪਹਿਲਾਂ ਅੱਖਾਂ 'ਚ ਅੱਥਰੂ ਆ ਗਏ ਨੇ, ਕਿਉਂਕਿ ਬੜੀ ਮਿਹਨਤ ਨਾਲ ਘਰ ਬਣਦੇ ਨੇ, ਪਰ ਅੱਜ ਹਾਲਾਤ ਇਸ ਤਰ੍ਹਾਂ ਹੋ ਗਏ ਨੇ। ਭੈਣੇ, ਹਾਲਾਤ ਕੀ ਹੋ ਗਏ ਨੇ ਤੁਹਾਡੇ ਅੱਜ? ਅਸੀਂ ਦੇਖਿਆ ਘਰ ਦਾ ਕੋਈ ਵੀ ਸਮਾਨ ਨਹੀਂ ਬਚਿਆ, ਘਰ ਢਹਿ ਢੇਰੀ ਹੋ ਗਿਆ ਵਾ।
ਕੁਝ ਨਹੀਂ ਭਾਜੀ ਬਚਿਆ, ਸਭ ਕੁਝ ਢਹਿ ਢੇਰੀ ਹੋ ਗਿਆ ਮੇਰਾ, ਮੈਂ ਤਾਂ ਮਰ ਕੇ ਬਚੀ ਹਾਂ।
ਗਰੀਬ ਆਦਮੀ।
ਗਰੀਬ ਆਦਮੀ ਆਂ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ।
ਇਹ ਹੋਇਆ ਕਿਸ ਤਰ੍ਹਾਂ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਕੁ ਮੀਂਹ ਆਏ ਸੀ, ਕਿੰਨਾ ਕੁ ਘਰ ਪੁਰਾਣਾ ਸੀ ਜਾਂ ਕੀ ਹਾਲਾਤ ਨੇ, ਪਰਿਵਾਰ ਦੇ ਕਿੰਨੇ ਮੈਂਬਰ ਨੇ ਜਿਹੜੇ ਇੱਥੇ ਰਹਿੰਦੇ ਨੇ?
ਭਾਜੀ, ਅਸੀਂ ਚਾਰ ਮੈਂਬਰ ਆ। ਦਿਹਾੜੀ ਦੱਪੇ ਵਾਲੇ ਬੰਦੇ ਆ। ਕੁਛ ਨਹੀਂ ਸਾਡਾ, ਕੋਈ ਆਮਦਨੀ ਨਹੀਂ ਕੋਈ ਸਾਡੀ। ਨਹੀਂ, ਅਸੀਂ ਢਾਹ ਹੀ ਨਹੀਂ ਸਕੇ, ਚੋਂਦੇ ਬੜੇ ਜ਼ਿਆਦਾ ਸੀ। ਬੜਾ ਸਾਡਾ ਮੰਦਾ ਹਾਲ ਸੀ। ਨਹੀਂ, ਸਾਡੇ ਕੋਈ ਹਿੰਮਤ ਨਹੀਂ ਹੋਈ ਕੋਠੇ ਢਾਉਣ ਦੀ, ਸਾਡੇ ਰੱਬ ਨੇ ਕੋਠੇ ਢਾਹ ਤੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਘਰ ਦੀ ਪਰਿਵਾਰਕ ਮੈਂਬਰ ਸਰਬਜੀਤ ਕੌਰ ਜਿਹੜੀ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ ਅਤੇ ਕਹਿ ਰਹੀ ਵੀ ਰੱਬ ਨੇ ਇਹਨਾਂ ਦੇ ਕੋਠੇ ਢਾਹ ਦਿੱਤੇ। ਇਹਨਾਂ ਕੋਲ ਵਿਚਾਰਿਆਂ ਕੋਲ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਕਮਜ਼ੋਰੀ ਘਰ 'ਚ ਸ਼ੁਰੂ ਤੋਂ ਰਹੀ ਆ, ਘਰ 'ਚ ਗਰੀਬੀ ਕਰਕੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਬਹੁਤਾ ਕੰਮ ਕਾਰ ਨਹੀਂ ਸੀ ਇਹਨਾਂ ਦਾ ਵਧੀਆ। ਦਿਹਾੜੀ ਦੱਪਾ ਕਰਦੇ ਸੀ, ਕਦੀ ਲੱਗ ਜਾਂਦੀਆਂ ਸੀ, ਕਦੀ ਨਹੀਂ ਸੀ ਲੱਗਦੀਆਂ। ਜਦੋਂ ਦੇ ਮੀਂਹ ਕਣੀ ਪੈ ਰਿਹਾ ਸੀ, ਉਦੋਂ ਦੀਆਂ ਫਿਰ ਦਿਹਾੜੀਆਂ ਲੱਗਦੀਆਂ ਸੀ ਜਾਂ ਘਰੇ ਰਹਿੰਦੇ ਸੀ?
ਨਹੀਂ, ਜ਼ਿਆਦਾ ਘਰੇ ਰਹਿੰਦੇ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਿਹੜਾ ਕੋਠਾ ਡਿੱਗਾ ਵਾ, ਉਹ ਕਿਹੜਾ ਵਕਤ ਸੀ, ਸਮਾਨ ਤੁਹਾਡਾ ਕੀ ਕੀ ਜਿਹੜਾ ਅੰਦਰ ਤਹਿਸ ਨਹਿਸ ਹੋ ਗਿਆ, ਕਿੰਨੀ ਕੁ ਮਿਹਨਤ ਨਾਲ ਸਮਾਨ ਬਣਾਇਆ ਸੀ ਤੁਸੀਂ?
ਮਿਹਨਤ ਨਾਲ ਸਮਾਨ ਭਾਜੀ, ਤੁਹਾਨੂੰ ਪਤਾ ਹੈ ਜਿੰਨਾ ਕੁ ਕਾਰੋਬਾਰ ਹੈ, ਉਸੇ ਹਿਸਾਬ ਨਾਲ ਫਿਰ ਮਿਹਨਤ ਆ ਗਈ, ਹੈ ਨਾ। ਤੇ ਇੱਕ ਅਲਮਾਰੀ, ਇੱਕ ਪੇਟੀ, ਇੱਕ ਬੈੱਡ ਮੇਰਾ ਸਿੰਗਲ ਆ, ਤੇ ਇਨਵਰਟਰ ਟੁੱਟ ਗਿਆ। ਹਾਂਜੀ।
ਕੀ ਲੱਗਦਾ ਨਹੀਂ ਇਹ ਬੰਦਾ ਪਾਈ ਪਾਈ ਕਰਕੇ ਸਮਾਨ ਜੋੜਦਾ, ਘਰ ਬਣਾਉਂਦਾ ਬੜੀ ਮੁਸ਼ਕਲ ਦੇ ਨਾਲ, ਜ਼ਿੰਦਗੀ 'ਚ ਇੱਕ ਵਾਰ ਘਰ ਬਣਦਾ, ਪਰ ਜਦੋਂ ਇਹ ਵੀ ਢਹਿ ਢੇਰੀ ਹੋ ਗਿਆ, ਕੀ ਲੱਗਦਾ ਤੁਸੀਂ ਘਰ ਬਣਾ ਪਾਓਗੇ ਕਦੇ ਆਪਣਾ?
ਨਹੀਂ, ਨਹੀਂ ਭਾਜੀ, ਇਹ ਮੈਨੂੰ ਉਮੀਦ ਨਹੀਂ। ਨਹੀਂ, ਨਾ ਨਹੀਂ ਕਿਸੇ ਨੇ ਬਾਤ ਪੁੱਛੀ ਆ, ਨਹੀਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ, ਅੱਖਾਂ 'ਚੋਂ ਹੰਝੂ ਤੁਸੀਂ ਦੇਖ ਸਕਦੇ ਹੋ, ਹਜੇ ਗੱਲਾਂ ਹੀ ਕੀਤੀਆਂ ਨੇ ਤੇ ਬਾਰ-ਬਾਰ ਅੱਖਾਂ 'ਚੋਂ ਹੰਝੂ ਆ ਰਹੇ ਨੇ। ਹਾਲਾਤ ਵੇਖ ਲਓ ਕੀ ਨੇ। ਇਹ ਸਰਦਾਰ ਪ੍ਰਕਾਸ਼ ਸਿੰਘ ਨੇ ਜਿਹੜੇ ਘਰ ਦੇ ਮੁਖੀਆ ਨੇ, ਪਰ ਅੱਜ ਮਜਬੂਰੀ ਹੋ ਗਈ ਇਸ ਪਰਿਵਾਰ ਦੀ ਵੀ ਮੀਡੀਆ ਸਾਹਮਣੇ ਆਉਣਾ ਪੈਣ ਡਿਆ, ਕਿਉਂਕਿ ਕਿਸੇ ਦਾ ਜੀਅ ਨਹੀਂ ਕਰਦਾ, ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਮੈਨੂੰ ਲੱਗਦਾ ਕਈ ਵਾਰੀ ਇਹਨਾਂ ਵਿਚਾਰੇ ਬੇਬਸ ਹੋ ਜਾਂਦੇ ਨੇ। ਸਰਦਾਰ ਜੀ, ਕਦੀ ਸੋਚਿਆ ਸੀ ਇਸ ਤਰ੍ਹਾਂ ਤੁਹਾਨੂੰ ਸਾਹਮਣੇ ਆਉਣਾ ਪਊਗਾ ਟੀਵੀ ਦੇ, ਅੱਜ ਤੁਹਾਡੇ ਹਾਲਾਤ ਇਸ ਤਰ੍ਹਾਂ ਹੋ ਗਏ ਨੇ?
ਨਾ, ਨਾ, ਇਹ ਤੇ ਮਹਾਰਾਜ ਨੇ ਬਾਰਿਸ਼ਾਂ ਬੜੀਆਂ ਪਈਆਂ ਤੇ ਉਹਦੇ ਕਰਕੇ ਸਾਡਾ ਮਕਾਨ ਢੱਠ ਗਿਆ। ਅਸੀਂ ਤਾਂ ਜਾਨੋਂ ਮਸਾਂ ਬਚੇ ਹਾਂ। ਤੇ ਸਾਡੀ ਚਲੋ ਮਹਾਰਾਜ ਹੈਲਪ ਕਰਨੀ ਚਾਹੀਦੀ ਆ। ਹਾਂਜੀ, ਸਾਡੇ ਕੋਲ ਉੱਦਾਂ ਪੈਣੇ ਨਹੀਂ ਨਾ।
ਮੈਨੂੰ ਇਹ ਦੱਸੋ ਵੀ ਸ਼ੁਰੂ ਤੋਂ ਕਿਉਂ ਹਾਲਾਤ ਇਸ ਤਰ੍ਹਾਂ ਦੇ ਨੇ? ਕਦੀ ਸੋਚਿਆ ਨਹੀਂ ਆ ਵੀ ਹਾਲਾਤ ਚੰਗੇ ਹੋਣ, ਮਿਹਨਤ ਕੀਤੀ ਜਾਵੇ, ਘਰ ਦੀ ਗਰੀਬੀ ਜਿਹੜੀ ਨਿਕਲੀ ਖਾਸ ਕਰਕੇ?
ਗਾਹ ਦਿਹਾੜੀ ਦਾ ਪਹਿਲਾਂ ਰਾਨ ਪਾਣੀ ਚੌਂਕਾ ਚੁੱਲ੍ਹਾ ਮਸਾਂ ਚੱਲਣ ਡਿਆ, 200-400 ਰੁਪਈਆ ਲਿਆਈਦਾ, ਉਹਦੇ ਨਾਲ ਚੌਂਕਾ ਚੱਲਦਾ, ਇੰਨੀ ਮਹਿੰਗਾਈ ਹੈ। ਹੁਣ ਕੋਠੇ ਕਿੱਥੋਂ ਪਾ ਲਈਏ? ਇਹਦੇ ਕਰਕੇ ਸਾਡੇ ਨੁਕਸਾਨ ਹੋਇਆ ਜ਼ਿਆਦਾ।
ਮੈਨੂੰ ਇਸ ਤੋਂ ਪਹਿਲੇ ਅਸੀਂ ਦੇਖਿਆ ਕਈ ਵਾਰ ਸਰਕਾਰਾਂ ਕਹਿੰਦੀਆਂ ਨੇ ਵੀ ਕੱਚੇ ਕੋਠਿਆਂ ਦੇ ਜਿਹੜੇ ਬਾਲਿਆਂ ਵਾਲੇ ਦੇ ਪੱਕੇ ਪੈਸੇ ਦਿੱਤੇ ਜਾਂਦੇ ਨੇ। ਤੁਹਾਡੀ ਕਿਸੇ ਨੇ ਕਦੀ ਸਾਰ ਲਈ ਨਹੀਂ ਆ ਕੇ? ਕਦੀ ਤੁਸੀਂ ਫਾਰਮ ਭਰੇ ਨਹੀਂ ਸੀ ਇਹਦੇ?
ਇੱਕ ਵਾਰੀ ਭਰੇ ਸੀ ਭਾਜੀ, ਪਰ ਨਹੀਂ ਆਏ, ਸਾਡਾ ਨਾਂ ਨਹੀਂ ਨਿਕਲਿਆ। ਨਹੀਂ, ਸਾਨੂੰ ਕਿਸੇ 'ਚ ਵੀ ਨਹੀਂ ਰੱਖਦੇ। ਨਹੀਂ, ਕੋਈ ਅਜੇ ਤੱਕ ਸਾਨੂੰ ਕੋਈ ਮਦਦ ਨਹੀਂ ਮਿਲੀ।
ਮੈਨੂੰ ਇਹ ਦੱਸੋ ਵੀ ਤੁਹਾਡਾ ਇਸ ਕੋਠੇ ਢੱਠੇ ਨੂੰ ਕਦੀ ਉਸ ਤੋਂ ਬਾਅਦ ਕਿਸੇ ਨੇ ਆ ਕੇ ਸਾਰ ਲਈ ਹੋਵੇ ਤੁਹਾਡੀ, ਕਿਸੇ ਪ੍ਰਸ਼ਾਸਨ ਨੇ, ਸਰਕਾਰੀ ਅਧਿਕਾਰੀ ਨੇ ਕਦੀ ਉਹ ਆ ਕੇ ਤੁਹਾਡਾ ਪਤਾ ਲਿਆ ਹੋਵੇ ਕਿਸੇ ਨੇ ਆ ਕੇ?
ਨਹੀਂ, ਨਹੀਂ, ਕਿਸੇ ਨੇ ਨਹੀਂ ਲਿਆ। ਨਹੀਂ, ਸਾਡੇ ਪਿੰਡ 'ਚੋਂ ਸਿਰਫ ਇੱਕ ਬੰਦਾ ਸਾਡੇ ਪਿੰਡ ਘਰ ਆਇਆ, ਬਸ, ਸਾਡੇ ਘਰ ਕੋਈ ਨਹੀਂ ਆਇਆ। ਨਹੀਂ, ਉਹਨਾਂ ਨੂੰ ਇਹੋ ਹੀ ਆ ਵੀ ਗਰੀਬ, ਇਹਨਾਂ ਨੇ ਕੁਛ ਮੰਗਣਾ ਸਾਡੇ ਕੋਲ। ਨਹੀਂ।
ਪਰ ਕੀ ਲੱਗਦਾ ਨਹੀਂ ਹੈ, ਕਿਸੇ ਦਾ ਜੀਅ ਨਹੀਂ ਕਰਦਾ ਕਿਸੇ ਕੋਲ ਮੰਗਣਾ, ਪਰ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਨੇ। ਕਦੀ ਸੋਚਿਆ ਨਹੀਂ ਸੀ ਕਿਸੇ ਕੋਲ ਮੰਗਾਂਗੇ, ਮਦਦ ਮੰਗਾਂਗੇ, ਅੱਜ ਲੋਕਾਂ ਅਗਾੜੀ ਹੱਥ ਅੱਡਣੇ ਪੈਂਦੇ ਨੇ ਵੀ ਭਾਈ ਮਦਦ ਕਰੋ ਪਰਿਵਾਰ ਦੀ। ਕੀ ਲੱਗਦਾ, ਕਦੀ ਦੁੱਖ ਵੀ ਲੱਗਦਾ ਚੀਜ਼ਾਂ ਦਾ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਭੈਣ ਸਾਡੀ ਰੋਈ ਜਾਂਦੀ ਆ, ਕਿਉਂਕਿ ਕਦੀ ਕਿਸੇ ਅਗਾੜੀ ਹੱਥ ਨਹੀਂ ਸੀ ਅੱਡੇ, ਪਰ ਅੱਜ ਮਜਬੂਰੀਆਂ, ਮਾਹੌਲ ਬੰਦੇ ਨੂੰ ਇਸ ਤਰ੍ਹਾਂ ਦੀਆਂ ਬਣਾ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ ਸਰਦਾਰ ਪ੍ਰਕਾਸ਼ ਸਿੰਘ ਦੇ ਅੱਖਾਂ 'ਚ ਵੀ ਅੱਥਰੂ ਆ ਗਏ ਨੇ। ਪ੍ਰਕਾਸ਼ ਜੀ, ਬਹੁਤ ਦੁੱਖ ਲੱਗ ਰਿਹਾ। ਜ਼ਿੰਦਗੀ 'ਚ ਕਹਿੰਦੇ ਨੇ ਵੀ ਪੰਛੀਆਂ ਦੇ ਵੀ ਆਲ੍ਹਣੇ ਹੁੰਦੇ ਨੇ, ਉਹ ਵੀ ਆਪਣੇ ਸ਼ਾਮ ਨੂੰ ਘਰਾਂ 'ਚ ਚਲ ਜਾਂਦੇ ਨੇ, ਪਰ ਤੁਹਾਡਾ ਜਿਹੜਾ ਤੁਹਾਡਾ ਘਰ ਸੀ, ਤੁਹਾਡਾ ਇੱਕ ਆਸ਼ਿਆਨਾ ਸੀ, ਇੱਕ ਆਲ੍ਹਣਾ ਸੀ, ਉਹ ਵੀ ਢਹਿ ਢੇਰੀ ਹੋ ਗਿਆ ਹੁਣ ਤੇ।
ਬਰਬਾਦ ਹੋ ਗਏ ਜੀ, ਅਸੀਂ ਬਹੁਤ ਬਰਬਾਦ ਹੋ ਗਏ। ਸਾਡੇ ਕੋਲ ਬਣਨਾ ਹੀ ਨਹੀਂ ਹੋਣਾ। ਬਹੁਤ ਮੁਸ਼ਕਲ ਹੋ ਗਈ। ਕੀ ਕਰੀਏ ਹੁਣ, ਬਾਰਿਸ਼ ਬਹੁਤ ਪਈ ਆ, ਉਹਦਾ ਕਰਕੇ ਤੁਹਾਨੂੰ ਪਤਾ ਹੜ੍ਹਾਂ 'ਚ ਵੀ ਕਿੰਨੇ ਨੁਕਸਾਨ ਹੋਏ। ਸਾਡਾ ਵੀ ਨੁਕਸਾਨ ਹੜ੍ਹਾਂ ਵਾਲਾ ਹਿਸਾਬ ਹੀ ਹੋ ਗਿਆ, ਜੋ ਰਿਹਾ ਹੀ ਕੱਖ ਨਹੀਂ ਸਾਡਾ। ਸਮਾਨ ਹੀ ਤਾਂ ਸਾਰਾ ਖਰਾਬ ਹੋ ਗਿਆ, ਅਲਮਾਰੀ ਹੋ ਗਈ ਆ, ਦੀਵਾਨ ਬੈੱਡ ਟੁੱਟ ਗਿਆ, ਇਨਵੇਟਰ ਟੁੱਟ ਗਿਆ, ਫਿਰ ਦੂਜਾ ਕੁਰਸੀਆਂ ਟੁੱਟ ਗਈਆਂ, ਬੜਾ ਨੁਕਸਾਨ ਹੋਇਆ ਅੰਦਰ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਮੈਨੂੰ ਇਸ ਵਾਰ ਅਸੀਂ ਦੇਖਿਆ ਵੀ ਹੁਣ ਫਿਰ ਤੁਸੀਂ ਸੌਂਦੇ ਕਿੱਥੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਘਰ ਤੇ ਸਿਰਫ ਇੱਕ ਮਲਬਾ ਬਣ ਕੇ ਰਹਿ ਗਿਆ, ਇੱਟਾਂ ਇੱਟਾਂ ਰਹਿ ਗਈਆਂ ਚਾਰ ਚੁਫੇਰੇ, ਹੋਰ ਕੁਛ ਵੀ ਨਹੀਂ ਆ। ਕਿੱਥੇ ਸੌਂਦੇ ਹੋ? ਘਰ ਦਾ ਸਮਾਨ ਜਿਹੜਾ ਥੋੜ੍ਹਾ ਬੋੜਾ ਬਚਿਆ ਵਾ, ਕਿੱਥੇ ਰੱਖਿਆ ਤੁਸੀਂ ਫਿਰ?
ਉਹ ਵੀ ਹੁਣ ਕਿਸੇ ਦੇ ਘਰਾਂ ਦੇ ਵਿੱਚ ਰੱਖਿਆ ਵਾ ਤੇ ਹੁਣ ਢੱਠ ਗਿਆ, ਹੁਣ ਕਿਸੇ ਦੇ ਘਰ ਹੀ ਸੌਂਇਆ ਕਰਾਂਗੇ। ਆਪਣਾ ਬਣੂਗਾ ਤੇ ਫੇਰ ਹੀ ਆ। ਹਾਂ, ਸਮਾਨ ਬਹੁਤ ਨੁਕਸਾਨ ਹੋਇਆ। ਨੁਕਸਾਨ ਇਹ ਨਾ ਵੀ ਲੱਖ 1.5 ਲੱਖ ਦਾ ਨੁਕਸਾਨ ਹੋ ਗਿਆ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਪਰਿਵਾਰ ਦਾ ਕਹਿਣਾ ਵੀ ਲੱਖ 1.5 ਲੱਖ ਦਾ ਤੇ ਸਮਾਨ ਹੀ ਜਿਹੜਾ ਟੁੱਟ ਗਿਆ ਵਾ। ਬੰਦਾ ਪਾਈ ਪਾਈ ਜੋੜ ਕੇ ਸਮਾਨ ਜੋੜਦਾ। ਕਿੰਨੀ ਕੁ ਭੈਣ ਕਿਸ਼ਤਾਂ ਦਾ ਸਮਾਨ ਬਣਾਇਆ ਸੀ, ਪਾਈ ਪਾਈ ਜੋੜ ਕੇ ਸਮਾਨ ਬਣਾਇਆ ਸੀ, ਅੱਜ ਅੱਖਾਂ ਸਾਹਮਣੇ ਸਭ ਕੁਝ ਬਰਬਾਦ ਹੋ ਗਿਆ। ਕਿੰਨਾ ਕੁ ਚੀਜ਼ ਦਾ ਦੁੱਖ ਲੱਗਦਾ ਵੀ ਭਾਈ ਹੁਣ ਕਦੋਂ ਸਮਾਨ ਬਣੂਗਾ ਤੇ ਕਦੋਂ ਘਰ ਬਣੂਗਾ?
ਨਹੀਂ, ਬੜਾ ਜ਼ਿਆਦਾ ਨੁਕਸਾਨ ਹੋ ਗਿਆ। ਨਹੀਂ, ਮੁਸ਼ਕਲ ਆ, ਸਮਾਨ ਨਹੀਂ ਬਣੇਗਾ। ਨਹੀਂ, ਔਖਾ ਹੋ ਗਿਆ ਸਾਡਾ।
ਪੇਟੀ ਦਾਜ ਦੀ ਸੀ, ਅਲਮਾਰੀ ਖੁਦ ਲਈ ਸੀ ਤੇ ਬੈੱਡ ਲਿਆ ਸੀ, ਪਰ ਟੁੱਟ ਗਿਆ।
ਭੈਣੇ, ਕਦੀ ਰੱਬ ਨਾਲ ਕੋਈ ਗੁੱਸਾ ਗਿਲਾ ਹੁੰਦਾ ਕਦੀ ਵੀ ਸੱਚਾ ਪਾਤਸ਼ਾਹ, ਸਾਡੇ ਦਾ ਕੀ, ਸਾਡਾ ਕੀ ਕਸੂਰ ਸੀ, ਸਾਡੇ ਤੋਂ ਕੀ ਹਾਲਾਤ ਕਿਸ ਤਰ੍ਹਾਂ ਬਣਾਤੇ, ਅੱਜ ਮੰਗਣ ਜੋਗੇ ਲੋਕਾਂ ਦੇ ਖੜੇ ਕਰ ਦਿੱਤਾ ਅੱਜ, ਕਿਉਂ ਇਸ ਤਰ੍ਹਾਂ ਹੀ ਹੁੰਦਾ ਕਦੀ?
ਅਸੀਂ 40 ਸਾਲ ਹੋ ਗਏ ਬਾਬਾ ਬੁੱਢਾ ਸਾਹਿਬ ਨੂੰ ਮੰਨਦੇ ਆ। ਮੈਂ ਕਿਤੇ ਨਹੀਂ ਜਾਣਾ ਤੇ ਨਹੀਂ ਜਾਣਾ। ਮਾਲਕਾ, ਜੇ ਤੂੰ ਢਾਏ ਤੇ ਤੂੰ ਪਾਉਣੇ ਆ। ਬਸ ਮੇਰੀ ਤੇ ਇਹੋ ਹੀ ਦੁਆ ਵਾ, ਵੇਖੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਭੈਣ ਝੋਲੀ ਅੱਡ ਰਹੀ ਆ ਤੇ ਬਾਬਾ ਬੁੱਢਾ ਗਾੜੀ ਅਰਦਾਸ ਕਰ ਰਹੀ ਹੈ, ਸੱਚੇ ਪਾਤਸ਼ਾਹ ਤੇਰੇ ਦਰ ਤੇ ਆਏ ਆ ਤੇ ਤੇਰਾ ਹੀ ਦਰ ਤੇ, ਹੋਰ ਕਿਸੇ ਦਰ ਤੇ ਨਹੀਂ ਜਾਣਾ। ਸਮਾਂ ਚਾਹੇ ਜਿੰਨਾ ਮਰਜ਼ੀ ਮਾੜਾ ਜੇ, ਇਹ ਤੋਂ ਸਮਾਂ ਮਾੜਾ ਕੀ ਆਊਗਾ ਭੈਣੇ? ਕਿ ਲੱਗਦਾ ਜੇਕਰ ਬਾਬੇ ਬੁੱਢੇ ਨੇ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ ਤੇ ਉਹ ਬਾਂਹ ਵੀ ਫੜੂਗਾ, ਪਰਿਵਾਰ ਦੀ ਮਦਦ ਜ਼ਰੂਰ ਕਰੂ ਕਿਸੇ ਤਰ੍ਹਾਂ?
ਹਾਂ, ਫੜੂਗਾ, ਹਾਂ ਫੜੂਗਾ, ਕਿਉਂਕਿ ਮੈਨੂੰ ਬੜਾ ਵਿਸ਼ਵਾਸ ਹੈ ਆਪਣੇ ਗੁਰੂ ਤੇ। ਹਾਂ, ਬਸ।
ਬੱਚੇ ਨਹੀਂ ਕਹਿੰਦੇ ਵੀ ਮੰਮੀ, ਸਾਡਾ ਘਰ ਦਾ ਹਾਲਾਤ ਹੋ ਗਏ ਨੇ, ਲੋਕਾਂ ਘਰਾਂ 'ਚ ਸੋਣਾ ਪੈਂਦਿਆ, ਸਾਡਾ ਘਰ ਕਦੋਂ ਬਣੂਗਾ?
ਬੱਚੇ ਤੇ ਰੋਂਦੇ ਆ ਭਾਜੀ, ਨੂੰਹ ਮੇਰੀ ਬੜਾ ਰੋਂਦੀ ਆ। ਅਸੀਂ ਰਾਤ ਨੂੰਹ ਸੱਸ ਬੜਾ ਰੋਈਆਂ, ਨਹੀਂ ਸੁੱਤੇ ਆਏ। ਸਾਨੂੰ ਡਰ ਲੱਗਦਾ ਸੀ ਥੱਲੇ ਆ ਜਾਣਾ। ਹਾਂ, ਨਹੀਂ, ਸਾਡੇ ਹਾਲਾਤ ਨਹੀਂ ਚੰਗੇ।
ਮੈਨੂੰ ਇਹ ਦੱਸੋ ਵੀ ਜਦੋਂ ਮੀਂਹ ਇੱਕਦਮ ਪੈਣ ਲੱਗਦਾ ਸੀ, ਉਦੋਂ ਕੀ ਹਾਲਾਤ ਸੀ? ਆਸਮਾਨ ਵੱਲ ਵੇਂਹਦੇ ਸੀ, ਬੱਦਲਾਂ ਵੱਲ, ਵੀ ਰੱਬਾ ਮੀਂਹ ਨਾ ਪਵਾ ਦੀਂ ਕਿਤੇ, ਪਤਾ ਨਹੀਂ ਇਹ ਘਰ ਕਦੋਂ ਢਹਿ ਢੇਰੀ ਹੋ ਜਾਣਾ। ਜਦੋਂ ਮੀਂਹ ਕਣੀ ਪੈਂਦਾ ਸੀ, ਉਦੋਂ ਫਿਰ ਕਿੰਨਾ ਕੁ ਚੋਂਦੇ ਸੀ ਕਮਰੇ ਜਿਹੜੇ ਅੰਦਰ?
ਮੈਂ ਸਭ ਤੋਂ ਪਹਿਲਾਂ ਛੱਤ ਤੇ ਜਾਂਦੀ ਹਾਂ, ਵੇਖਦੀ ਹਾਂ ਵੀ ਕਿੱਥੇ ਛੇਕ ਹੋਇਆ, ਕਿੱਥੇ ਨਹੀਂ ਹੋਇਆ। ਛੇਕ ਨਾ ਹੋਣ ਦੇ ਬਾਵਜੂਦ ਵੀ ਛੱਤਾਂ ਚੋਂਦੀਆਂ ਸੀ। ਹਾਂਜੀ, ਨਹੀਂ ਹਟਦੀਆਂ ਸੀ। ਪਰ ਹੁਣ ਤੇ ਸਾਨੂੰ ਇੱਥੋਂ ਤੱਕ ਨਹੀਂ ਉਮੀਦ ਵੀ ਸਾਡੇ ਕੋਠੇ ਡਿੱਗ ਪੈਣੇ ਆ। ਨਹੀਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਿਨ੍ਹਾਂ ਲੋਕਾਂ ਨੂੰ ਬਰਸਾਤਾਂ ਬੜੀ ਚੰਗੀ ਲੱਗਦੀਆਂ ਨੇ, ਜਿਹੜੇ ਲੋਕ ਕਹਿੰਦੇ ਨੇ ਵੀ ਮੌਸਮ ਠੰਡਾ ਹੋ ਗਿਆ, ਮਨਾਲੀ ਬਣ ਗਿਆ, ਮੌਸਮਾਂ ਦਾ ਨਜ਼ਾਰਾ ਲੈਂਦੇ ਨੇ, ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਹਾਲਾਤ ਦੇਖ ਲਓ ਕੀ ਨੇ। ਭਾਈ, ਰੱਬ ਮੀਂਹ ਨਾ ਪਾਵੇ ਕਿਤੇ। ਆ ਵੇਖ ਲਓ ਕਿਤੇ ਮੀਂਹ ਦੇ ਕਿੰਨਾ ਵੀ ਛਿੱਟਾਂ ਪੈਂਦੀਆਂ ਸੀ ਤੇ ਪਰਿਵਾਰ ਰੱਬ ਗਾੜੀ ਹੱਥ ਅੱਡ ਲੈਂਦਾ ਵੀ ਰੱਬਾ ਮੀਂਹ ਨਾ ਪਵਾ ਦੀਂ ਕਿਤੇ, ਰਾਤ ਬੜੀ ਔਖੀ ਨਿਕਲਣੀ ਆ। ਆਹ ਦੇ ਹਾਲਾਤ ਵੇਖ ਲਓ ਕੀ ਨੇ। ਅੱਜ ਮੈਨੂੰ ਲੱਗਦਾ ਪਰਿਵਾਰ ਕੋਲ ਸਾਰੀ ਉਮਰ ਸ਼ਾਇਦ, ਜਿਸ ਤਰ੍ਹਾਂ ਪਰਿਵਾਰ ਦਾ ਕਹਿਣਾ। ਭੈਣੇ, ਜੋ ਵਿਆਹ ਕੇ ਆਏ ਸੀ ਇਸੇ ਘਰ 'ਚ, ਗਾਂਹ ਬੇਟੀ ਬੱਚਾ ਵੀ ਇਸੇ ਵਿਆਹਿਆ ਫਿਰ?
ਇਸੇ 'ਚ ਹੀ। ਮੈਨੂੰ 34 ਸਾਲ ਹੋ ਗਏ ਵਿਆਹੀ ਨੂੰ, ਇਸੇ ਘਰ 'ਚ ਹੀ। ਕੱਚੇ ਹੀ, ਥੋੜਾ ਫਰਸ਼ ਪਾ ਲਈ ਬਸ, ਜਿੰਨੀ ਕੁ ਦਿਹਾੜੀ ਦਾ ਪਾਇਆ ਸੀ, ਜਿੰਨਾ ਕੁ ਜੋੜ ਜਮਾ ਸੀ, ਬਸ ਫਰਸ਼ਾਂ ਪਾਈਆਂ। ਉਸ ਤੋਂ ਬਾਅਦ ਨਹੀਂ ਅਸੀਂ ਕੁਝ ਕਰ ਸਕੇ। ਨਹੀਂ, ਸਾਡਾ ਪਰਲਾ ਕਮਰਾ ਢੱਠ ਗਿਆ ਸੀ, ਸਾਡੇ ਕੋਲ ਨਹੀਂ ਬਣਿਆ। ਨਹੀਂ।
ਕੀ ਲੱਗਦਾ ਨਹੀਂ ਖੁਸ਼ੀਆਂ ਬਹੁਤ ਘੱਟ ਵੇਖੀਆਂ ਇਸ ਘਰ 'ਚ, ਦੁੱਖ ਜ਼ਿਆਦਾ ਵੇਖ ਲਏ ਕਿਤੇ, ਦੁੱਖਾਂ ਦਾ ਪਹਾੜ ਟੁੱਟ ਗਿਆ ਤੁਹਾਡੇ ਉੱਤੇ, ਹੈਂ?
ਬਹੁਤ ਜ਼ਿਆਦਾ ਭਾਜੀ, ਮੈਂ ਬਿਆਨ ਨਹੀਂ ਕਰ ਸਕਦੀ ਦੁੱਖ। ਨਹੀਂ।
ਬਿਲਕੁਲ ਜੀ, ਤੁਸੀਂ ਦੇਖਿਆ ਹਾਲਾਤ ਕੀ ਨੇ। ਭੈਣ ਨੂੰ ਹੌਸਲਾ ਦਿੰਦੇ ਆ ਅਤੇ ਦਾਨੀ ਸੱਜਣਾਂ ਗਾੜੀ ਅਪੀਲ ਵੀ ਕਰਦੇ ਆ, ਭਾਈ ਮਦਦ ਜ਼ਰੂਰ ਕਰਿਓ ਪਰਿਵਾਰ ਦੀ, ਤੁਹਾਡੇ ਬਿਨਾਂ ਸਾਰ ਨਹੀਂ ਲੈਣੀ ਕਿਸੇ ਨੇ, ਜਿੰਨੀ ਕੁ ਤੇਰੇ ਫੁੱਲ ਸੇਵਾ ਜ਼ਰੂਰ ਕਰਿਓ। ਬਾਈ ਜੀ, ਹਾਲਾਤ ਕੀ ਨੇ ਅੱਜ? ਦੇਖਿਆ ਮਾਂ ਪਿਓ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੇ ਆ। ਤੂੰ ਵੀ ਜਵਾਨ ਵੀਰ ਆ, ਕੀ ਕਹਿਣਾ ਚਾਹੇਂਗਾ? ਅੱਜ ਹਾਲਾਤ ਘਰ ਦੇ ਇਸ ਤਰ੍ਹਾਂ ਮਜਬੂਰ ਹੋ ਗਏ ਨੇ, ਲੋਕਾਂ ਦੇ ਘਰਾਂ ਵਿੱਚ ਸੌ ਰਹੇ ਹੋ ਜਾ ਕੇ।
ਹਾਂਜੀ ਸਰ, ਸਮਾਨ ਅਸੀਂ ਅੱਧਾ ਇੱਧਰ ਰੱਖਿਆ ਤੇ ਚਾਚੇ ਘਰੇ ਰੱਖਿਆ। ਤੇ ਇਹਦਾ ਪਤਾ ਲੱਗਾ ਜਿੱਦਣ ਡਿੱਗੀ ਇਹ ਛੱਤ, ਅਸੀਂ ਐ ਕਮਰੇ 'ਚ ਵੀ ਨਹੀਂ ਸੁੱਤੇ। ਡਰ ਲੱਗਦਾ ਵੀ ਇਹ ਵੀ ਛੱਤ ਡਿੱਗ ਪੈਣੀ, ਕਿਉਂਕਿ ਆਵਾਜ਼ ਬੜੀ ਆਈ, ਕੰਧਾਂ ਬਾਹਰ ਹੋ ਗਈਆਂ। ਉਦੋਂ ਬਾਅਦ ਫਿਰ ਢਾਉਣਾ ਪਿਆ, ਢਾਉਣ ਵਾਲਿਆਂ ਨੂੰ ਆਪ ਢਾਉਣ ਡੇ, ਕਿਸੇ ਨੂੰ ਡਾਈਏ ਤੇ 25, 20, 25,000 ਰੁਪਇਆ ਢਾਉਣ ਦਾ ਮੰਗਦੇ ਆ। ਬਿਲਕੁਲ। ਤੇ ਇਹ ਤੋਂ ਘੱਟ ਤੇ ਤਾਂ ਕਰਕੇ ਆਪ ਸਾਰਾ ਪਰਿਵਾਰ ਲੱਗੇ।
ਮੈਨੂੰ ਪਤਾ ਲੱਗਾ ਤੁਹਾਡਾ ਵੀ ਆਪਰੇਸ਼ਨ ਹੋਇਆ, ਤੁਸੀਂ ਵੀ ਠੀਕ ਨਹੀਂ ਹੋ, ਕੀ ਹੋਇਆ ਸੀ ਤੁਹਾਨੂੰ?
ਮੇਰੇ ਹਰਨੀਆ ਸਰ। ਮੈਂ ਕੰਮ ਕਰਦਾ ਡੇਅਰੀ ਤੇ, ਹਟਣਾ ਪਿਆ ਮੈਨੂੰ। ਡੇਅਰੀ ਤੋਂ ਛੁੱਟੀ ਨਹੀਂ ਇੰਨੀ ਮਿਲਦੀ, ਆਪਰੇਸ਼ਨ ਕਰਾ ਕੇ ਛੁੱਟੀ ਚਾਹੀਦੀ। ਫਿਰ ਮੈਂ ਉਹਦੇ ਚੱਕਰ ਕੰਮ ਛੱਡਿਆ, ਕੰਮ ਛੱਡਿਆ ਸੀ ਅਜੇ ਤੇ ਆਹ ਕੋਠੇ ਡਿੱਗ ਪਏ ਵਿੱਚ ਹੀ। ਹਲੇ ਤੱਕ ਗਏ ਨਹੀਂ ਕਿਸੇ ਕੰਮ ਤੇ।
ਬਿਲਕੁਲ ਜੀ। ਭੈਣ ਸਾਹਿਬ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ। ਦਰਸ਼ਕਾਂ ਅਗਾੜੀ ਅਪੀਲ ਕੀ ਕਰਨਾ ਚਾਹੋਗੇ? ਰੱਬ ਰੂਪੀ ਦਰਸ਼ਕ ਨੇ, ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ, ਮਦਦ ਕਰਦੇ ਨੇ। ਸ਼ਾਇਦ ਬਾਬਾ ਬੁੱਢਾ ਜੀ ਨੇ ਡਿਊਟੀ ਇਹਨਾਂ ਦੀ ਲਾਈ ਹੋਵੇ ਤੁਹਾਡੀ ਸੇਵਾ ਵਾਸਤੇ। ਅਪੀਲ ਕੀ ਕਰਨਾ ਚਾਹੋਗੇ, ਆਪਣੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ?
ਬਸ ਅਪੀਲ ਇਹੋ ਹੀ ਆ ਵੀ ਮੇਰੇ ਕੋਠੇ ਪਾ ਦਿਓ। ਬਸ ਕੁਛ ਨਹੀਂ ਮੰਗਦੀ ਮੈਂ ਕਿਸੇ ਕੋਲ, ਬਸ ਇੰਨਾ ਵੀ ਮੇਰੇ ਕੋਠੇ ਪਾ ਦਿਓ, ਮੇਰੇ ਭੈਣ ਭਰਾ ਮੇਰੀ ਮਦਦ ਕਰ ਦਿਓ ਬਸ।
ਆਪਣਾ ਪਤਾ ਜ਼ਰੂਰ ਦੱਸ ਦਿਓ, ਐਡਰੈਸ ਕੀ ਤੁਹਾਡਾ? ਪਿੰਡ
ਪਤਾ ਪੁੱਛ ਲਓ ਇਹਨਾਂ ਨੂੰ, ਕਾਕੇ ਨੂੰ ਪੁੱਛ।
ਬਿਲਕੁਲ ਜੀ, ਪਿੰਡ ਮਾਨਖੇੜਾ, ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦਾ ਤੇ ਤਹਿਸੀਲ, ਹਾਂਜੀ, ਆਪਣਾ ਦੱਸ ਦਿਓ ਜ਼ਰਾ।
ਸਰ, ਪਿੰਡ ਖਹਿਰਾ ਕਲਾਂ, ਤਹਿਸੀਲ ਬਟਾਲਾ, ਬਲਾਕ ਫਤਿਹਗੜ੍ਹ ਚੂੜੀਆਂ, ਡਿਸਟ੍ਰਿਕਟ ਗੁਰਦਾਸਪੁਰ।
ਆਪਣਾ ਕੋਈ ਮੋਬਾਈਲ ਨੰਬਰ, ਗੂਗਲ ਪੇ ਕੋਈ ਨੰਬਰ ਚੱਲਦਾ ਹੋਵੇ ਸਰ?
ਹਾਂਜੀ, ਗੂਗਲ ਪੇ ਨੇ ਚੱਲਦਾ, 9501272219।
ਇੱਕ ਵਾਰ ਫਿਰ ਰਿਪੀਟ ਕਰ ਦਿਓ।
9501272219, ਇਹ 'ਤੇ ਗੂਗਲ ਪੇ ਚੱਲਦਾ ਹੈ।
ਤੁਹਾਡਾ ਆਪਣਾ?
ਨਾਲ ਦੀ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਪਰਿਵਾਰਕ ਮੈਂਬਰਾਂ ਦਾ ਨੰਬਰ ਵੀ ਅਸੀਂ ਸਾਂਝੀ ਕਰ ਦਿੱਤਾ ਵਾ ਅਤੇ ਪਤਾ ਵੀ ਦੱਸ ਦਿੱਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ ਬਾਈ, ਜੇਕਰ ਤੁਸੀਂ ਸਿੱਧੇ ਆ ਕੇ ਮਦਦ ਕਰਨੀ ਆ, ਅੰਮ੍ਰਿਤਸਰ ਤੋਂ ਵਾਇਆ ਫਤਿਹਗੜ੍ਹ ਚੂੜੀਆਂ ਜਦੋਂ ਜਾਈਦਾ, ਭਾਲੋ ਵਾਲੀ ਲਾਗੇ ਖਹਿਰਾ ਕਲਾਂ ਪਿੰਡ ਹੈਗਾ, ਉੱਥੇ ਆ ਕੇ ਮਦਦ ਕਰ ਸਕਦੇ ਹੋ। ਜੇਕਰ ਬਟਾਲੇ ਸਾਈਡ ਆਈਏ, ਉੱਧਰ ਦੀ ਇਹ ਪਿੰਡ ਪੈ ਜਾਂਦਾ। ਤੁਹਾਨੂੰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਮਦਦ ਦੀ ਲੋੜ ਆ। ਦਰਸ਼ਕੋ, ਜ਼ਰੂਰ ਵੱਧ ਚੜ੍ਹ ਕੇ ਮਦਦ ਕਰਿਓ, ਕਿਉਂਕਿ ਹਾਲਾਤ ਨਹੀਂ ਦੇਖੇ ਜਾਂਦੇ ਪਰਿਵਾਰ ਦੇ। ਪੰਜਾਬੀਓ, ਪੰਜਾਬੀਆਂ ਦਾ ਸਾਥ ਜ਼ਰੂਰ ਦਿਓ, ਅੱਜ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਦੇਖਿਆ, ਸਾਰੀ ਉਮਰ ਲੱਗ ਜਾਂਦੀ ਬੰਦੇ ਨੂੰ ਘਰ ਬਣਾਉਣ ਲੱਗਿਆ, ਪਰ ਹਾਲਾਤ ਵੇਖ ਲਓ ਕੀ ਨੇ। ਅੱਜ ਰੋ ਰੋ ਕੇ ਭੈਣ ਨੇ ਆਪਣਾ ਦਰਦ ਬਿਆਨ ਕੀਤਾ, ਪਰ ਕਹਿੰਦੀ ਕਿਸੇ ਅਗਾੜੀ ਮੰਗਣਾ ਨਹੀਂ ਜਾਂਦਾ, ਕਿਸੇ ਕੋਲ ਮੰਗਿਆ ਨਹੀਂ ਜਾਂਦਾ, ਬਾਬਾ ਬੁੱਢੇ ਕੋਲ ਮੰਗਿਆ। ਇਸ ਕਰਕੇ ਭਾਈ ਬਾਬੇ ਬੁੱਢੇ ਨੂੰ ਤੁਸੀਂ ਮੰਨਦੇ ਹੋ, ਜਿੰਨੀ ਕੁ ਤਿਲ ਫੁੱਲ ਸੇਵਾ ਜ਼ਰੂਰ ਕਰਿਓ। ਇਹ ਵੀ ਸੇਵਾ ਤੁਹਾਡੀ ਹਾਜ਼ਰੀ ਲੱਗਣੀ ਆ, ਕਿਉਂਕਿ ਦਸਵੰਧ ਕੱਢ ਕੇ ਜ਼ਰੂਰ ਸੇਵਾ ਮਦਦ ਕਰਿਓ ਪਰਿਵਾਰ ਦੀ। ਤੁਸੀਂ ਬਹੁਤਾ ਕੁਛ ਨਹੀਂ ਮੰਗਦੀ ਭੈਣ, ਉਹਦਾ ਕਹਿਣਾ ਵੀ ਸਿਰਫ ਕੋਠੇ ਬਣਵਾ ਕੇ ਦੇ ਦਿਓ, ਇੱਕ ਛੱਤ ਬਣਾ ਕੇ ਦੇ ਦਿਓ। ਅੱਜ ਦੇ ਜ਼ਮਾਨੇ 'ਚ ਛੱਤ ਬਹੁਤ ਜ਼ਰੂਰੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ, ਜੇਕਰ ਤੁਸੀਂ ਵੀ ਪਿਆਰ ਕਰਦੇ ਹੋ ਪੰਜਾਬੀ ਨੂੰ, ਪੰਜਾਬੀ ਨੂੰ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਭੈਣ ਸਰਬਜੀਤ ਦੇ ਜਿਹੜੇ ਕੋਠੇ ਨੇ ਉਹ ਫਿਰ ਤੋਂ ਪੈ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।